ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਸਿੱਖਿਆ ਕ੍ਰਾਂਤੀ ਵਿੱਚ ਸਕੂਲ ਆਫ ਐਮੀਨੈਂਸ ਜਿਹੜੇ ਹਨ, ਉਹ ਮੀਲ ਪੱਥਰ ਸਾਬਿਤ ਹੋ ਰਹੇ ਹਨ। ਸਕੂਲ ਆਫ ਐਮੀਨੈਂਸ ਜਿਹੜੇ ਹਨ, ਨਿੱਜੀ ਸਕੂਲਾਂ ਦਾ ਮੁਕਾਬਲਾ ਕਰਦੇ ਹਨ, ਜਿਸ ਵਿੱਚ ਇਨਫਰਾਸਟਰਕਚਰ ਬਹੁਤ ਹੀ ਵਧੀਆ ਹੈ। ਆਧੁਨਿਕ ਇਕਵਿਪਮੈਂਟਸ ਨਾਲ ਜਿਹੜੀਆਂ ਲੈਸ ਲੈਬਸ ਹਨ, ਸਮਾਰਟ ਕਲਾਸਰੂਮਸ ਹਨ, ਇੰਟਰੈਕਟਿਵ ਪੈਨਲਸ ਹਨ, ਪਲੇਗਰਾਊਂਡਸ ਹਨ।
ਮੇਰੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਤੇ ਉਹਨਾਂ ਦੇ ਹੋਰ ਵਧੇਰੇ ਵਿਕਾਸ ਦੇ ਲਈ ਬਹੁਤ ਸਾਰੇ ਸਾਧਨ ਉਪਲਬਧ ਹਨ।
ਸਾਡੇ ਸਕੂਲ ਵਿੱਚ ਜੋ ਕੰਪਿਊਟਰ ਲੈਬ ਹੈ, ਉਸ ਵਿੱਚ ਕੰਪਿਊਟਰ ਹਨ। ਉਹਨਾਂ ਤੋਂ ਅਸੀਂ ਇੰਟਰਨੈਟ ਰਾਹੀਂ ਕਈ ਤਰ੍ਹਾਂ ਦੇ ਕੁਐਸਚਨ ਜੋ ਸਾਨੂੰ ਨਹੀਂ ਆਉਂਦੇ ਹਨ, ਉਹਨਾਂ ਤੋਂ ਸਰਚ ਕਰਕੇ ਅਸੀਂ ਪ ਪੁੱਛ ਸਕਦੇ ਹਾਂ।
ਕਲਚਰਲ ਐਕਟੀਵਿਟੀਜ਼ ਦੇ ਵਿੱਚ ਸਾਡਾ ਸਕੂਲ ਪਹਿਲੀ ਪੁਜ਼ੀਸ਼ਨ 'ਤੇ ਆਇਆ ਨੈਸ਼ਨਲ ਲੈਵਲ 'ਤੇ ਅਤੇ ਹੋਰ ਵੀ ਬਹੁਤ ਸਾਰੇ ਵਿਕਾਸ ਕਰ ਰਿਹਾ ਹੈ।
ਜੋ ਸਾਡੇ ਟੀਚਰ ਹਨ, ਉਹ ਸਾਨੂੰ ਕਈ ਤਰ੍ਹਾਂ ਦੀ ਵਧੀਆ ਪੜ੍ਹਾਈ ਦਿੰਦੇ ਹਨ ਅਤੇ ਸਾਨੂੰ ਬਾਹਰਲੇ ਟੂਰ ਵੀ ਦੇ ਕੇ ਜਾਂਦੇ ਹਨ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਹੜ੍ਹਾਂ ਦੀ ਮਾਰ ਨੂੰ ਲੈ ਕੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਬਹੁਤ ਵੱਡਾ ਮੰਜ਼ਰ ਤਬਾਹੀ ਦਾ ਵੇਖਣ ਨੂੰ ਮਿਲ ਰਿਹਾ ਹੈ, ਉੱਥੇ ਫਾਜ਼ਿਲਕਾ ਦੇ ਅੰਤਰਰਾਸ਼ਟਰੀ ਸਰਹੱਦ ਤੇ ਜਿਹੜੇ ਆ ਕਰੀਬ ਜਿਹੜੇ ਉੱਥੇ ਲੋਕ ਰਹਿ ਰਹੇ ਆ, ਉਹਨਾਂ ਦਾ ਵੀ ਜਿਹੜਾ ਬੁਰਾ ਹਾਲ ਹੈ ਪਿਛਲੇ ਦਿਨਾਂ ਤੋਂ। ਜਿਹੜੇ ਹੈ ਬੀਤੇ ਦਿਨ ਹੀ ਇੱਕ ਖਬਰ ਆਈ ਸੀ ਕਿ ਤਿੰਨ ਸੌ ਤੋਂ ਵੱਧ ਜਿਹੜਾ ਹੈ ਕਿਊਸਿਕ ਪਾਣੀ, ਤਿੰਨ ਲੱਖ ਤੋਂ ਵੱਧ ਕਿਊਸਿਕ ਪਾਣੀ ਜਿਹੜਾ ਛੱਡਿਆ ਜਾ ਰਿਹਾ, ਜਿਸ ਨੂੰ ਲੈ ਕੇ ਲਗਾਤਾਰ ਜਿਹੜੇ ਲੋਕ ਜਿਹੜੇ ਆ ਇੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੇ ਆ ਰਾਹਤ ਸਮੱਗਰੀ ਲੈ ਕੇ ਆਏ ਆ। ਉੱਥੇ ਹੀ ਹੁਣ ਦੇਖਣ ਨੂੰ ਮਿਲੇਗਾ ਕਿ ਪੰਜਾਬ ਜਿੱਥੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਨਹੀਂ ਆਏ, ਉਹ ਰਾਹਤ ਸਮੱਗਰੀ ਲੈ ਕੇ ਆਏ ਆ, ਉੱਥੇ ਹੀ ਹੁਣ ਰਾਜਸਥਾਨ ਵੀ ਜਿਹੜਾ ਹੈ ਪੰਜਾਬ ਦੇ ਨਾਲ ਜਿਹੜਾ ਡਟ ਗਿਆ ਰਾਹਤ ਸਮੱਗਰੀ ਨੂੰ ਲੈ ਕੇ। ਤਾਂ ਜਿਹੜੇ ਗੱਲ ਕਰੀਏ ਬੀਐਸਐਫ ਦੀ, ਬੀਐਸਐਫ ਜਿਹੜੀ ਦਿਨ ਰਾਤ ਇੱਕ ਕਰਕੇ ਸਾਡੀ ਸੁਰੱਖਿਆ ਦੇ ਲਈ ਤਾਇਨਾਤ ਹੈ ਅਤੇ ਹੜ੍ਹ ਦੇ ਜਿਹੜਾ ਹੜ੍ਹ ਦੇ ਉੱਪਰ ਵੀ ਬੀਐਸਐਫ ਪੂਰੀ ਚੌਕਸ ਹੈ। ਉੱਥੇ ਜਿਹੜਾ ਪੂਰੇ ਵਰਦੇ ਮੀਂਹ ਦੇ ਵਿੱਚ ਬੀਐਸਐਫ ਜਿਹੜੀ ਪੂਰੀ ਤਨਦੇਹੀ ਦੇ ਨਾਲ ਜਿਹੜੀ ਆਪਣੀ ਡਿਊਟੀ ਨਿਭਾ ਰਹੀ ਹੈ। ਤਾਂ ਜਿਹੜੀ ਇੱਕ ਸੰਸਥਾ ਹੈ, ਉਹ ਅੱਜ ਜਿਹੜੇ ਹੈ ਬੀਐਸਐਫ ਦੇ ਲਈ ਰੇਨਕੋਟ ਲੈ ਕੇ ਜਿਹੜੀ ਹਾਜ਼ਰ ਹੋਈ ਹੈ ਇੱਥੇ। ਇਹ ਰਾਜਸਥਾਨ ਤੋਂ ਤੇ ਪੰਜਾਬ ਦੀ ਜਿਹੜੀ ਹੈ ਵੱਖ-ਵੱਖ ਜ਼ਿਲ੍ਹਿਆਂ ਰਾਜਾਂ ਦੀ ਜਿਹੜੀ ਹੈ ਤੇ ਜ਼ਿਲ੍ਹਿਆਂ ਦੀ ਜਿਹੜੀ ਹੈ, ਇਹ ਇੱਕ ਐਨਜੀਓ ਹੈ ਜਿਹੜੀ ਅੱਜ ਇੱਥੇ ਪਹੁੰਚੀ ਹੈ। ਬੀਐਸਐਫ ਦੇ ਵਿਚਕਾਰ ਜਿਹੜੇ ਰੇਨਕੋਟ ਇਹਨਾਂ ਨੂੰ ਜਿਹੜੇ ਆ ਦਿੱਤੇ ਜਾ ਰਹੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਰਾਜਕੁਮਾਰ ਜੈਨ, ਨੋਡਲ ਕੋਆਰਡੀਨੇਟਰ ਬਾਰਡਰਮੈਨ।
आज यहाँ पे नर सेवा नारायण सेवा हम सब जानते हैं और पंजाब में जो बाढ़ के हालात हैं, मानवता की सेवा हम सबका फर्ज है। तो आज कलरखेड़ा एकता मंच की टीम आई है, साथ में श्री गंगानगर राजस्थान के अमरनाथ लंगर सेवा समिति के सेवादार भी यहाँ आए हैं और बॉर्डर मैन जो एक एनजीओ है, तीनों ने मिलके आज फाजिलका एरिया में जो सरहद पे हमने रेनकोट दिए हैं और परमात्मा से ये अरदास करते हैं भी अब जो कुदरत ने कहर बरपाया है वो कहर अब बंद हो और पंजाब है वापस खुशहाली के रास्ते पे आए। और बीएसएफ को और उनके जवानों को हम सैल्यूट करना चाहेंगे जो इस हालात में भी दिन रात एक किए बिना, अपनी जान की परवाह किए बिना सेवा कर रहे हैं।
ਪਿਛਲੇ ਕਿੰਨੇ ਦਿਨਾਂ ਤੋਂ ਤੁਸੀਂ ਜਿਹੜੀ ਹੈ ਸਮੱਗਰੀ ਲੈ ਕੇ ਜਾਂ ਹੋਰ ਰਾਸ਼ਨ ਲੈ ਕੇ ਜਾਂ ਜੋ ਵੀ ਰੇਨਕੋਟ ਅੱਜ ਲੈ ਕੇ ਆਏ ਹੋ, ਕਿੰਨੇ ਦਿਨਾਂ ਤੋਂ ਇਹ ਜਿਹੜੇ ਸਰਹੱਦੀ ਖੇਤਰ ਦੇ ਇਲਾਕੇ ਦੇ ਵਿੱਚ ਜਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੱਗੇ ਹੋਏ ਹੋ?
पिछले एक सप्ताह से कलरखेड़ा एकता मंच की टीम और हमारे जो दूसरे साथी हैं, हम सब लोग कोशिश कर रहे हैं और पंजाब में अलग अलग जगह हम लोग गए हैं और प्रशासन का, पुलिस का, सबका हमें बड़ा सहयोग मिला है। और ये जो हालात बने हैं, सबका फर्ज बनता है भी हम एक दूसरे का हाथ बटाएं और एक दूसरे की मदद करें।
ਹਾਲਾਤ ਕਿਵੇਂ ਲੱਗ ਰਹੇ? ਕਿਉਂਕਿ ਲਗਾਤਾਰ ਪਾਣੀ ਵੱਧਦਾ ਜਾ ਰਿਹਾ, ਤੁਸੀਂ ਲਗਾਤਾਰ ਸਮੱਗਰੀ ਲੈ ਕੇ ਜਾਂ ਲੈ ਕੇ ਅਹ, ਹਲ ਇਲਾਕਿਆਂ ਦੇ ਵਿੱਚ ਜਾ ਰਹੇ ਹੋ, ਕਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਆ?
हालात अभी भी बड़े विकट हैं और कुदरत से बस यही सबको प्रार्थना करनी चाहिए और सरकार को भी हो सके तो सेंटर से, स्टेट से सरकारें हैं और जो एनजीओ हैं, जो धार्मिक, सामाजिक, व्यापारिक संगठन है, वो भी बड़ा अच्छा काम कर रहे हैं। और जो विभिन्न जो राजस्थान के भी अलग गुरुद्वारों से जो सेवादार आए हुए हैं और पंजाब के दूसरे इलाकों से भी लोग आए हुए हैं, तो सब मिलजुल के इस जो विपरीत हालात बने हुए हैं उसमें कोशिश कर रहे हैं। और बस यही जल्दी ईश्वर से यही प्रार्थना है भी जल्द से जल्द हालात काबू हो जाएं और सब वापस खुशहाली के रास्ते पे पहले की तरह चल पड़े।
ਤਾਂ ਕਿਵੇਂ ਲੱਗਦਾ ਅੱਜ ਜਿਹੜੇ ਹੈ ਰੇਨਕੋਟ ਲੈ ਕੇ ਤੁਸੀਂ ਬੀਐਸਐਫ ਦੇ ਕੋਲ ਪਹੁੰਚੇ, ਜਿਹੜੇ ਇਹਨਾਂ ਨੂੰ ਰੇਨਕੋਟ ਮੁਹੱਈਆ ਕਰਵਾ ਰਹੇ ਹੋ, ਕਿਵੇਂ ਮਨ ਦੇ ਵਿੱਚ ਆਇਆ ਤੇ ਕਿਵੇਂ ਲੱਗ ਰਿਹਾ?
नहीं, बड़ा अच्छा लग रहा है जी हमें। ये तो मानवता की सेवा का महायज्ञ है और छोटी सी आहुति हम लोगों ने डाली है। वो कहते हैं जी बूंद बूंद से घड़ा भरता है, तो सब लोग अपनी जिसकी जितनी सामर्थ्य है, जितना जो काबिल है, मदद करेगा तो ये तय मानिए भी जो हालात जिनके विकट है उनको बड़ी भारी मदद मिल जाएगी। और बाकी तो वही है भी सरकार है और जो संस्थाएं हैं, संगठन है, सब मिलजुल के कोशिश करेंगे तो सबके जो घाव है उन पे मरहम लग जाएगा।
ਅਹ ਕਿਵੇਂ ਦੇਖਦੇ ਹੋ ਹੁਣ ਜਿੱਥੇ ਇੱਕ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ, ਲਗਾਤਾਰ ਸਰਹੱਦੀ ਖੇਤਰ ਹੈ ਜਿਹੜੇ ਪੰਜਾਬ ਦੇ ਹੈ, ਇਕੱਲਾ ਫਾਜ਼ਿਲਕਾ ਨਹੀਂ ਹੈ, ਅਹ ਜਿਹੜਾ ਸੁਲਤਾਨਪੁਰ ਲੋਧੀ, ਕਪੂਰਥਲਾ ਜ਼ਿਲ੍ਹਾ ਹੈ, ਹੋਰ ਬਹੁਤ ਸਾਰੇ ਇਲਾਕੇ ਜਿਹੜੇ ਡੁੱਬਦੇ ਜਾ ਰਹੇ ਆ, ਲੋਕਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਤੇ ਹੁਣ ਰਾਜਸਥਾਨ ਤੋਂ ਤੁਸੀਂ ਆਏ ਹੋ ਤਾਂ ਪੰਜਾਬ ਤੋਂ ਵੀ ਤੁਹਾਡੇ ਨਾਲ ਜਿਹੜੇ ਇੱਕ ਅ, ਸੰਸਥਾ ਦੇ ਮੈਂਬਰ ਨੇ, ਕਿਵੇਂ ਦੇਖਦੇ ਹੋ ਹੁਣ ਰਾਜਸਥਾਨ ਨੇ ਜਿਹੜੀ ਰਾਜਸਥਾਨ ਨੇ ਪਹਿਲ ਕਦਮੀ ਕੀਤੀ ਹੈ ਕਿ ਅਸੀਂ ਆਪਦੇ ਪੰਜਾਬ ਦੇ ਨਾਲ ਖੜੇ ਹਾਂ?
जब किसी पे संकट आता है तो कोई सरहद नहीं है, कोई जाति धर्म नहीं है, कोई जिला या स्टेट नहीं है, सब बढ़ चढ़कर सहयोग करते हैं। और राजस्थान की ये पहले भी परंपरा रही है और और जब जब राजस्थान में दिक्कत आई है तो पंजाब के भाई भी तन मन धन से यहाँ आगे आए हैं। राजस्थान में भी कई बार ऐसे हालात बने हैं, तो हम सब लोग मिलके एक दूसरे की मदद करेंगे। एक और एक ग्यारह की ताकत मानी जाती है और कहते हैं कि बांटने से सुख बढ़ता है और दुख घटता है। तो आज हमारे पंजाब के भाई दुख की इस घड़ी में है, तो सब मिलके प्रयास करेंगे, सब हाथ बंटाएंगे तो तय मानिए भी जो संकट की घड़ी आई है थोड़े दिन की और है और वापस पंजाब वैसे ही जो एक पंजाब का पूरे देश में दुनिया में नाम है, फिर पंजाब खुशहाली के मार्ग पे आगे बढ़ जाएगा, ऐसा हम सबका मानना है।
ਹਾਂ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਹਾਂ, ਇੰਨੀ ਦੂਰੋਂ ਆਏ ਹੋ, ਜਿਹੜੀ ਬੀਐਸਐਫ ਦੇ ਨਾਲ ਤੁਹਾਡਾ ਬਹੁਤ ਵਧੀਆ ਤਾਲਮੇਲ ਬਣਿਆ ਹੈ, ਰੇਨਕੋਟ ਲੈ ਕੇ ਆਏ ਹੋ, ਹੜ੍ਹਾਂ ਦਾ ਮਾਰ ਜਿਹੜੀ ਲਗਾਤਾਰ ਵੱਧਦੀ ਜਾ ਰਹੀ, ਕੁਝ ਕਹਿਣਾ ਚਾਹੁੰਦੇ ਹੋ ਹੜ੍ਹਾਂ ਦੀ ਮਾਰ ਦੇ ਵਿੱਚ?
ਬਸ ਇਹੀ ਕਹਿਣਾ ਚਾਹੁੰਦੇ ਆ ਵੀ ਰੱਬ ਮਿਹਰ ਕਰੇ ਪੰਜਾਬ ਤੇ ਬਸ, ਜਿੰਨਾ ਹੋ ਸਕੇ ਛੇਤੀ ਇਹਨੂੰ। ਹੋ ਜੇ।
ਤੁਸੀਂ ਕਿੱਥੋਂ ਆਏ ਹੋ?
ਕਲਰ ਖੇੜਾ ਤੋਂ।
ਕੱਲਰ ਖੇੜਾ ਤੋਂ। ਉਹ ਇਲਾਕੇ ਦੇ ਕਿਵੇਂ ਹਾਲਾਤ ਹੈ? ਕਿਉਂਕਿ ਉਧਰ ਕਿਤੇ ਨਾ ਕਿਤੇ ਬਾਰਡਰ ਨੇੜੇ ਲੱਗਦਾ ਹੈ, ਦਰਿਆ ਵੀ ਨੇੜੇ ਲੱਗਦਾ ਉਧਰ।
ਨਹੀਂ, ਅਜੇ ਤਾਂ ਠੀਕ ਹੈ ਜੀ, ਅੱਗੇ ਪਤਾ ਨਹੀਂ ਹੁਣ ਰੱਬ ਦਾ ਕੀ ਹੋਣਾ ਹੈ।
ਇੱਥੇ ਹੀ ਬੀਐਸਐਫ ਦੇ ਮੁਲਾਜ਼ਮ ਸਾਡੇ ਨਾਲ ਮ- ਅਧਿਕਾਰੀ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। हाँ सर, कैसे लग रहा है आज आपके बीच एनजीओ आई है? क्योंकि आप दिन रात करके हमारे लिए, एनजीओ जो भी है, पूरी पब्लिक के लिए आप दिन रात एक करके ड्यूटी करते हो, पूरी आ, सुबह नहीं देखते, शाम नहीं देखते, चाहे हड़ आए हुए हैं, चाहे बारिश होती है, पूरे जवान हमारे डटे हुए हैं देश के लिए। क्या कहना चाहते हो?
हमें एनजीओ को पहले मैं धन्यवाद कर रहा हूँ चाहूँगा राजकुमार सर का, और आप आए हमारे लिए कुछ राहत सामग्री लाएं और हमें इसके बहुत बड़े आभारी रहेंगे आपके हम। और साथ ही इस अ, सामान की जो ज़रूरतें हैं ये सभी पूरे पंजाब को है, और रेनकोट हुआ, चाहे वो इस बोट्स हुए, जो यहाँ के जो हालात चल रहे हैं गांव के, वो बोट्स और सारी चीज़ें राहत सामग्री दिन प्रतिदिन पंजाब के लोगों भी जो एनजीओज है वो भी कर रहे हैं और राजस्थान और भारत सरकार भी कर रही है।
वो प- पूरा बाढ़ का खतरा बना हुआ है, पूरी हाहाकार मची हुई है, तो आप लोगों को कोई संदेश देना चाहते हैं?
आ, लोगों को संदेश यही देना चाहेंगे कि जो भी है सुरक्षाकर्मी हो वह चाहे वो गांव कर्मी हो, इस समय बहुत संयम बरतने की ज़रूरत है, चाहे वो पब्लिक हो चाहे वो डिफेंस फोर्सेस हो, सब अपने संयम का यहाँ एक पैगाम दें और एक दूसरे का मिलजुल कर साथ दें। धन्यवाद।
ਹਾਂ, ਇਹ ਸਨ ਹੇਮੰਤ ਜੀ ਜਿਹੜੇ ਇੱਥੇ ਇੰਚਾਰਜ ਨੇ। ਬਹੁਤ ਵਧੀਆ ਇਹਨਾਂ ਨੇ ਦੱਸਿਆ ਕਿ ਇਹ ਜਿਹੜੀ ਹੈ ਸਾਨੂੰ ਇੱਕ ਹੌਸਲੇ ਦੀ ਲੋੜ ਹੈ। ਤਾਂ ਦੱਸਦੀ ਹੈ ਕਿ ਲਗਾਤਾਰ ਜਿਹੜਾ ਹੁਣ ਪੰਜਾ- ਰਾਜਸਥਾਨ ਨੇ ਵੀ ਪੰਜਾਬ ਦੇ ਵਿੱਚ ਜਿਹੜੀ ਹੈ ਸ਼ਮੂਲੀਅਤ ਕੀਤੀ ਹੈ ਹੜ੍ਹਾਂ ਦੀ ਮਾਰ ਦੇਖਦੇ ਹੋਏ, ਇਹ ਵੀ ਹੈ ਰਾਹਤ ਸਮੱਗਰੀ ਲੈ ਕੇ ਆ ਰਹੇ ਆ। ਪਿਛਲੇ ਕਈ ਦਿਨਾਂ ਤੋਂ ਇਹ ਵੀ ਜਿਹੜੇ ਆ ਲੱਗੇ ਹੋਏ ਆ। ਫਾਜ਼ਿਲਕਾ ਦੇ ਸਰਹੱਦੀ ਖੇਤਰ ਤੇ ਅੱਜ ਅਸੀਂ ਪਹੁੰਚੇ, ਇੱਥੇ ਬ- ਇਲਾਕੇ ਦਾ ਜਿਹੜਾ ਹਾਲ ਵੇਖਿਆ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਪਾਣੀ ਲਗਾਤਾਰ ਵੱਧਦਾ ਜਾ ਰਿਹਾ। ਤਾਂ ਜਿਹੜੇ ਅੱਜ ਫਿਰ ਜਿਹੜਾ ਹੈ ਤਿੰਨ ਲੱਖ ਦਸ ਹਜ਼ਾਰ ਜਿਹੜਾ ਕਿਊਸਿਕ ਪਾਣੀ ਜਿਹੜਾ ਹੈ, ਉਹ ਹੋਰ ਛੱਡਿਆ ਜਾ ਰਿਹਾ, ਜਿਸ ਕਰਕੇ ਹਾਲਾਤ ਹੋਰ ਵੀ ਜਿਹੜੇ ਹੈ ਮਾੜੇ ਵੇਖਣ ਨੂੰ ਮਿਲ ਸਕਦੇ ਆ। ਪਰ ਪੰਜਾਬ ਦੇ ਲੋਕ, ਸਰਹੱਦੀ ਖੇਤਰ ਦੇ ਲੋਕ ਬੜੇ ਦਲੇਰ ਨੇ, ਡਟੇ ਹੋਏ ਨੇ। ਤਾਂ ਅੱਜ ਅ, ਰਾਜਸਥਾਨ ਤੋਂ ਜਿਹੜੇ ਹੈ ਸਮੱਗਰੀ ਲੈ ਕੇ ਆਏ ਹੈ। ਜੁੜੇ ਰਹੋ jagbani ਪੰਜਾਬ ਕੇਸਰੀ ਦੇ ਨਾਲ। ਮੈਂ ਸੁਖਵਿੰਦਰ ਸਿੰਘ, ਫਾਜ਼ਿਲਕਾ।